ਜਿਸ ਵੇਲੇ ਅਸੀਂ ਮੀਟਿੰਗ ਕੀਤੀ ਪਹਿਲੀ, 6 ਮਹੀਨਿਆਂ ਦੀ ਗੱਲ ਹੋਣੀ, ਸੋਹਨ ਸਾਹਿਬ, ਹਰਜੋਤ ਬੈਂਸ ਜੀ ਸਾਡੇ ਮੰਤਰੀ ਸਾਹਿਬਾਨ ਉੱਥੇ ਸੀ, ਸਾਰੇ ਅਫਸਰ ਮੌਜੂਦ ਸੀ ਕਿ ਪ੍ਰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ। ਤਾਂ ਮੈਂ ਕਿਹਾ ਇਹ ਗੁਰੂ ਆਪ ਹੀ ਕੰਮ ਲੈਂਦਾ, ਗੁਰੂ ਆਪ ਹੀ ਡਿਊਟੀਆਂ ਲਾਉਂਦਾ, ਆਪਣੀ ਡਿਊਟੀ ਲੱਗੀ ਹੋਣੀ ਕਿ ਭਾਈ ਜਦੋਂ ਤੁਸੀਂ ਸੇਵਾ ਕਰ ਰਹੇ ਹੋਵੋਗੇ, ਇਹ 350 ਸਾਲਾ ਉਸ ਵੇਲੇ ਹੀ ਆਊ ਤੇ ਲੈ ਤੁਹਾਨੂੰ ਵੀ ਪਰਖ ਲੈਂਦੇ ਆ ਫਿਰ ਤੁਸੀਂ ਕਿਵੇਂ ਕਰਦੇ ਹੋ, ਤੇ ਸੰਗਤ ਜਿਹੜੀ ਪ੍ਰਮਾਤਮਾ ਦਾ ਰੂਪ ਹੈ ਉਹਨੂੰ ਖੁਸ਼ ਕਰ ਸਕਦੇ ਹੋ, ਉਹਨਾਂ ਨੂੰ ਸੰਤੁਸ਼ਟੀ ਦਵਾ ਸਕਦੇ ਹੋ। ਮੈਨੂੰ ਜਦੋਂ ਕਿਹਾ ਬਜਟ, ਉਹ ਮੈਂ ਕਿਹਾ ਜਿਹੜਾ ਖਜ਼ਾਨੇ ਆਪ ਵੰਡੀ ਜਾਂਦਾ, ਜਿੱਥੇ ਆਪਾਂ ਜਾ ਕੇ ਨਤਮਸਤਕ ਹੁੰਨੇ ਆ ਕੁਝ ਲੈਣ ਵਾਸਤੇ, ਆਪਾਂ ਉਹਨਾਂ ਨੂੰ ਕੁਝ ਦੇ ਸਕਦੇ ਆ? ਕੋਈ ਬਜਟ ਨਹੀਂ, ਤੁਸੀਂ ਕੇਰਾਂ ਪ੍ਰਬੰਧ ਕਰ ਦਿਓ, ਸੰਗਤ ਨੂੰ ਪੁੱਛ ਕੇ ਇਹੋ ਜਿਹਾ ਪ੍ਰਬੰਧ ਕਰ ਦਿਓ ਕਿ ਇਸ ਤੋਂ ਪਹਿਲਾਂ ਕਦੇ ਕੋਈ ਸ਼ਤਾਬਦੀ ਇਸ ਤਰ੍ਹਾਂ ਦੀ ਜਿਹੜੀ ਹੈ ਉਹਦੀ ਮਿਸਾਲ ਨਾ ਮਿਲਦੀ ਹੋਵੇ, ਤੇ ਲੋਕ ਕਹਿਣ ਯਾਰ ਸਾਡੇ ਵੀ ਜਿਹੜੇ ਸ਼ਤਾਬਦੀਆਂ ਉਹ ਦੁਨੀਆ ਭਰ ਦੇ ਜਿਹੜੇ ਵੱਡੇ ਉਹ ਵਿਕਸਿਤ ਮੁਲਕ ਮਨਾਉਂਦੇ ਆਪਦੀਆਂ ਵੱਡੀਆਂ ਵੱਡੀਆਂ ਸ਼ਤਾਬਦੀਆਂ, ਤੇ ਉਹਨਾਂ ਦੇ ਬਰਾਬਰ ਦਾ ਸਾਡਾ, ਕਿਉਂਕਿ ਸਾਡੇ ਗੁਰੂ ਦੀ ਕੁਰਬਾਨੀ ਵਰਗੀ ਕੁਰਬਾਨੀ ਜਦੋਂ ਹੈ ਨਹੀਂ ਤਾਂ ਫਿਰ ਸਾਡੇ ਵਰਗੀ ਸ਼ਤਾਬਦੀ ਵੀ ਕਿਸੇ ਹੋਰ ਹੋਣੀ ਨਹੀਂ ਚਾਹੀਦੀ। ਸੋ ਸਫਾਈ ਤੋਂ ਲੈ ਕੇ ਮੈਡੀਕਲ ਸੁਵਿਧਾਵਾਂ, ਟੈਂਟ ਸਿਟੀ ਜਿੱਥੇ ਰਿਹਾਇਸ਼ ਦਾ ਪ੍ਰਬੰਧ, ਐਂਬੂਲੈਂਸ, ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸਾਂ, ਪੁਲਿਸ ਅਫਸਰ ਸਾਹਿਬਾਨ, ਵਰਕਰ ਸਾਹਿਬਾਨ ਸਭ ਲੱਗੇ ਹੋਏ ਨੇ, ਕਿਉਂਕਿ ਇੱਥੇ ਕੋਈ ਮੁੱਖ ਮੰਤਰੀ ਨਹੀਂ, ਇੱਥੇ ਕੋਈ ਮੰਤਰੀ ਨਹੀਂ, ਇੱਥੇ ਤਾਂ ਸਾਰੇ ਸੇਵਾਦਾਰ ਆ। ਇੱਥੇ ਸਟਾਰ ਨਹੀਂ ਚੱਲਦੇ, ਉਹਨਾਂ ਦੀ ਕੁਰਬਾਨੀ ਮੂਹਰੇ ਤਾਂ ਆਪਾਂ ਧੂੜ ਦਾ ਤਿਣਕਾ ਵੀ ਹੈ ਨਹੀਂ। ਇੱਥੇ ਨਹੀਂ ਚੱਲਦੀਆਂ ਅਹੁਦੇਦਾਰੀਆਂ। ਸੰਤ ਸਮਾਜ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅਗਵਾਈ ਦਿੱਤੀ, ਮੌਕੇ ਮੌਕੇ ਤੇ ਰਹਿਤ ਮਰਿਆਦਾ ਜਿਵੇਂ ਕਹਿੰਦੇ ਰਹੇ ਅਸੀਂ ਉਵੇਂ ਕਰਦੇ ਰਹੇ, ਅਸੀਂ ਪਿੱਛੇ ਸੀਗੇ। ਕੱਲ ਜੋ ਇਤਿਹਾਸਕ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਗੁਰੂ ਸਾਹਿਬ ਦੇ ਚਰਨਾਂ 'ਚ ਹੋਇਆ, ਉਹਦੀ ਪੂਰੀ ਦੁਨੀਆ 'ਚ ਚਰਚਾ ਹੈ। ਬੜੇ ਲੋਕਾਂ 'ਚ ਥੋੜਾ ਜਿਹਾ ਡਾਊਟ ਕਹਿ ਲਓ, ਸ਼ੱਕ ਕਹਿ ਲਓ ਜਾਂ ਤੌਖਲਾ ਸੀ ਕਿ ਐ ਹੋ ਜਾਊਗਾ।
ਕਿ ਵਿਧਾਨ ਸਭਾ ਚੱਕ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਰੱਖ ਦੇਣਗੇ। ਅਸੀਂ ਕਿਹਾ ਜੀ ਹੋ ਜਾਊਗਾ, ਜਦੋਂ ਨੀਅਤ ਸਾਫ਼ ਹੋਵੇ ਔਰ ਗੁਰੂ ਪ੍ਰਤੀ ਸ਼ਰਧਾ ਹੋਵੇ, ਆਪ ਹੀ ਕਰਵਾ ਲੂਗਾ। ਤੇ ਕੱਲ ਜਦੋਂ ਸੈਸ਼ਨ ਹੋਇਆ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਕੌਮ ਹੈ, ਇਹ ਆਪਣੇ ਗੁਰੂ ਤੋਂ ਸਭ ਕੁਝ ਵਾਰ ਸਕਦੀ ਹੈ। ਜਦੋਂ ਰਾਜਧਾਨੀ ਚੋਂ ਚੱਕ ਕੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਕ ਕੇ ਗੁਰੂ ਦੇ ਚਰਨਾਂ 'ਚ ਧਰਤਾ, ਤੇ ਉੱਥੇ ਫੈਸਲਾ ਕੀ ਕੀਤਾ? ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਜਿੱਥੇ ਮੌਜੂਦ ਹੈ, ਓਲਡ ਸਿਟੀ ਸਾਰਾ, ਵਾਲਡ ਸਿਟੀ ਬੋਲਦੇ ਨੂੰ, ਅਨੰਦਪੁਰ ਸਾਹਿਬ ਜਿੱਥੇ ਆਪਾਂ ਬੈਠੇ ਹਾਂ ਇਸ ਵਕਤ, ਤੇ ਤਲਵੰਡੀ ਸਾਬੋ, ਤਿੰਨੋਂ ਤਖਤ ਪੰਜਾਬ ਦੇ ਵਿੱਚ ਮੌਜੂਦ ਨੇ, ਜਿਹੜੇ ਉਸ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ, ਤੇ ਜਿਹੜਾ ਬਹੁਤ ਲੱਖਾਂ ਕਰੋੜਾਂ ਲੋਕਾਂ ਦੀ ਬਹੁਤ ਚਿਰੋਂ ਮੰਗ ਸੀ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ। ਇੱਥੇ ਪਰਸੋਂ ਸਰਬ ਧਰਮ ਸੰਮੇਲਨ ਸੀ, ਇੱਥੇ ਸ਼੍ਰੀ ਸ਼੍ਰੀ ਰਵੀ ਸ਼ੰਕਰ, ਇੱਥੇ ਜੈਨ ਆਚਾਰੀਆ ਜੀ, ਇੱਥੇ ਬੜੇ ਬੜੇ ਸਾਰੀਆਂ ਸੰਪਰਦਾਵਾਂ ਦੇ ਵੱਡੇ ਵੱਡੇ ਗੁਣੀ ਗਿਆਨੀ ਲੋਕ ਆਏ। ਇੱਕ ਗੁਰੂ ਕਾ ਲਾਡਲਾ ਸਿੰਘ ਇੱਥੇ ਕੁਝ ਲੈ ਕੇ ਆਇਆ। ਅਸੀਂ ਕਿਹਾ ਜੀ ਸਾਨੂੰ ਫੜਾ ਦਿਓ ਕਾਗਜ਼। ਪਰਸੋਂ ਦੀ ਗੱਲ ਹੈ, ਵਿਧਾਨ ਸਭਾ ਤਾਂ ਹਜੇ ਕੱਲ ਹੋਈ ਹੈ। ਕਿਸ ਤਰ੍ਹਾਂ ਪ੍ਰਮਾਤਮਾ ਕੋਈ ਨਾ ਕੋਈ ਸੁਨੇਹਾ ਕਿਸੇ ਨਾ ਕਿਸੇ ਰੂਪ ਚ ਭੇਜਦਾ ਹੈ। ਤੇ ਉਹ ਕੱਲ ਸਾਨੂੰ ਉਹੀ ਸਿੰਘ ਗੁਰਦੁਆਰਾ ਸੀਸਗੰਜ ਸਾਹਿਬ ਮੱਥਾ ਟੇਕਣ ਗਏ ਸੀ, ਉੱਥੇ ਮਿਲਿਆ। ਉਹ ਕਹਿੰਦਾ ਜੀ ਜੋ ਮੈਂ ਕੱਲ ਰੌਲਾ ਪਾਉਂਦਾ ਸੀ, ਮੇਰਾ ਪੂਰਾ ਹੋ ਗਿਆ ਜੀ ਮਨ ਦੀ ਇੱਛਾ। ਮੈਂ ਕਿਹਾ ਵੀ ਕੀ? ਕਹਿੰਦਾ ਮੈਂ ਇਹੀ ਕਹਿੰਦਾ ਸੀਗਾ ਜੀ ਵੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿਓ। ਕਹਿੰਦਾ ਤੁਸੀਂ ਤਾਂ ਤਿੰਨੇ ਤਖਤਾਂ ਨੂੰ ਦੇਤਾ ਜੀ। ਮੇਰੇ ਖਿਆਲ 'ਚ ਇੱਥੇ ਸੰਗਤ 'ਚ ਮੌਜੂਦ ਹੋਣਗੇ ਉਹ ਸਿੰਘ। ਹਰ ਇੱਕ ਦੇ ਦਿਲ ਦੀ ਇੱਛਾ ਸੀ। ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ, ਵਿਧਾਨਕ ਤੌਰ ਤੇ ਹੋ ਗਿਆ। ਹੁਣ ਜੋ ਮਰਜ਼ੀ ਇਹ ਸ਼ਹਿਰ ਦੇ ਵਿੱਚ ਇਹਨੂੰ ਸਾਫ਼ ਰੱਖਣ ਲਈ, ਇਹਦੀ ਤਰੱਕੀ ਵਾਸਤੇ, ਇੱਥੇ ਜਦੋਂ ਆਓਗੇ ਇੱਥੇ ਕੀ ਕੀ ਤੁਹਾਨੂੰ ਆ ਕੇ ਦੇਖਣ ਨੂੰ ਮਿਲੂਗਾ, ਦਰਸ਼ਨ ਕਰਨ ਨੂੰ ਮਿਲੂਗਾ, ਉਹ ਸਾਰਾ ਸਰਕਾਰ ਹੁਣ ਕੰਟੀਨਿਊ ਪ੍ਰੋਸੈਸ ਦੇ ਵਿੱਚ ਰੱਖੂਗੀ। ਅੱਜ ਯੂਨੀਵਰਸਿਟੀ ਦੀ ਗੱਲ, ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ।
World class.
ਅੱਜ ਦੇ ਪੰਜਾਬ ਦੇ ਰਾਜ ਸ਼ਾਸਕ, ਇਹਨਾਂ ਨੂੰ ਵੀ ਬੇਨਤੀ ਕਰਨਾ ਤੇ ਤੁਹਾਨੂੰ ਮੈਂ ਗਿਣਾਉਣਾ ਵੀ ਚਾਹੁੰਦਾ ਕਿ ਕਿਹੜਾ ਕਾਰਜ ਆ ਜਿਹੜਾ ਕਾਰਜ 2019 ਤੋਂ ਸ਼ੁਰੂ ਕੀਤਾ ਸੀ, 2022 ਦੇ ਵਿੱਚ ਇੱਕ ਰੱਟ ਲਾ ਕੇ ਇਹ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬੀਅਤ ਦਾ ਨਾਸ ਕੀਤਾ। ਜਿਹੜੇ ਅੱਜ ਕਹਿ ਰਹੇ ਆ ਕਿ ਸ਼੍ਰੋਮਣੀ ਸਾਨੂੰ ਇਹ ਜਿਹੜੀਆਂ ਸ਼ਤਾਬਦੀਆਂ ਮਨਾਉਣ ਦਾ ਹੱਕ ਹੈ, ਮੈਂ ਕਹਿੰਦਾ ਜੀ ਆਇਆਂ, ਬਿਲਕੁਲ ਮਨਾਉਣ ਦਾ ਹੱਕ ਆ, ਕਿਸੇ ਨੂੰ ਵੀ ਨਹੀਂ, ਸਾਰਿਆਂ ਨੂੰ ਹੀ ਆ। 26 ਨਗਰ ਕੀਰਤਨ ਇਸ ਧਰਤੀ ਤੇ ਆਏ, ਸਾਰਿਆਂ ਨੂੰ ਹੀ ਆ। ਪਰ ਧਾਰਮਿਕ ਜਥੇਬੰਦੀਆਂ ਦਾ ਇੱਕ ਕਾਰਜ ਖੇਤਰ ਹੁੰਦਾ, ਰਾਜਨੀਤਿਕ ਜਥੇਬੰਦੀਆਂ ਤੇ ਸਰਕਾਰਾਂ ਦਾ ਇੱਕ ਖੇਤਰ ਹੁੰਦਾ, ਵਿਖਾਵੇ ਮਾਤਰ ਨਹੀਂ। ਆ ਮੈਂ ਨੋਟ ਕੀਤੀਆਂ ਯਾਦਾਂ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਬਖਸ਼ਿਸ਼ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੇ ਤੌਰ ਤੇ, ਮੁੱਖ ਸੇਵਾਦਾਰ ਦੇ ਤੌਰ ਦੇ ਉੱਤੇ 12 ਸ਼ਤਾਬਦੀਆਂ ਮਨਾਈਆਂ। ਆ 12ਵੀਂ ਸ਼ਤਾਬਦੀ ਆ ਜਿਹੜੀ ਹਿੱਸੇ ਆਈ। ਆ ਜਿਹੜੀਆਂ ਇਹਨਾਂ ਦੇ ਰਾਜਕਾਲ 'ਚ ਮੈਂ ਪਹਿਲਾਂ ਤੁਹਾਨੂੰ ਤਿੰਨ ਚਾਰ ਹੀ ਗਿਣਾਉਣੀਆਂ ਚਾਹੁੰਦਾ ਕਿ ਪਹਿਲਾਂ ਕਿਉਂ ਨਹੀਂ ਮਨਾਈਆਂ ਗਈਆਂ। ਸਭ ਤੋਂ ਅਖੀਰਲੀ ਜਿਹੜੀ ਆਪਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ 450 ਸਾਲਾ ਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਦਿਵਸ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਮਨਾਇਆ ਸੀ। ਸਾਰਾ ਹੀ ਪੰਥ ਇਕੱਠਾ ਸੀ, ਪੰਜੇ ਤਖਤਾਂ ਦੇ ਸਿੰਘ ਸਹਿਬਾਨ ਇਕੱਠੇ ਸੀ, ਕਿਸੇ ਨੇ ਪੈਚ ਨਹੀਂ ਲਾਇਆ, ਕਿਸੇ ਨੇ ਪੁਲਿਸ ਨਹੀਂ ਭੇਜੀ। ਇੱਕ ਮਹੀਨਾ ਲਗਾਤਾਰ ਅਸੀਂ ਕਹਿੰਦੇ ਰਹੇ ਕਿ ਸਰਕਾਰ ਆ ਕੋਈ ਕਾਰਜ ਕਰੋ, ਤਦ ਚੇਤਾ ਨਹੀਂ ਸੀ ਇਸ ਸ਼ਤਾਬਦੀ ਦਾ। ਉਹ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 400 ਸਾਲਾ ਪ੍ਰਕਾਸ਼ ਦਿਹਾੜਾ ਗੁਰੂ ਕੇ ਮਹਿਲ ਮਨਾਇਆ, ਜਿੱਥੋਂ ਸ਼ਤਾਬਦੀ ਦੀ ਸ਼ੁਰੂ ਕੀਤੀ ਸੀ ਪਹਿਲਾਂ 22 ਦੇ ਵਿੱਚ, ਉੱਥੇ ਕਿਸੇ ਨੇ ਸ਼ਤਾਬਦੀ ਨਹੀਂ ਮਨਾਈ, ਉੱਥੇ ਕੋਈ ਸ਼ਤਾਬਦੀ ਦਾ ਚੇਤਾ ਨਹੀਂ ਆਇਆ। ਉਹ ਤੋਂ ਬਾਅਦ ਗੁਰੂ ਕੇ ਬਾਗ ਦੇ ਦੀ 100 ਸਾਲਾ ਸ਼ਤਾਬਦੀ ਆਈ, ਉਹ ਤਾਂ ਸਾਂਝਾ ਹੀ ਸੀ ਨਾ ਸਾਰਾ। ਉਸ ਵੇਲੇ ਤਾਂ ਹਾਲੇ ਆਪਾਂ ਭਾਰਤ ਦੇਸ਼ ਦੇ ਵਿੱਚ ਆਪਾਂ ਗੁਲਾਮ ਹੀ ਬੈਠੇ ਸੀ ਤੇ ਉਹ ਮਨਾ ਲੈਣੀ ਚਾਹੀਦੀ ਸੀ, ਕਿਸੇ ਨੇ ਤਰਸ ਨਹੀਂ ਕੀਤਾ। ਉਹ ਤੋਂ ਬਾਅਦ ਪੰਜਾ ਸਾਹਿਬ ਦੀ 100 ਸਾਲਾ ਸ਼ਤਾਬਦੀ ਆਈ, ਜਿਹੜੀ ਸਰਬ ਸਾਂਝੀ ਸੀ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਲਈ, ਤਦ ਵੀ ਕਿਸੇ ਨੂੰ ਯਾਦ ਨਹੀਂ ਆਈ। ਉਹ ਤੋਂ ਬਾਅਦ 100 ਸਾਲਾ ਜੈਤੋਂ ਦਾ ਮੋਰਚਾ, ਉਹ ਕਿੱਡਾ ਮੋਰਚਾ ਸੀ, ਉਸ ਮੋਰਚੇ ਦੀ ਕਦੇ ਯਾਦ ਨਹੀਂ ਆਈ। ਉਹ ਤੋਂ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਦਾ 450 ਸਾਲਾ ਪਹਿਲਾਂ ਮੈਂ ਕਹਿ ਚੁੱਕਾ, ਸਭ ਤੋਂ ਵੱਡੀ ਸ਼ਤਾਬਦੀ ਸੀ ਮਾਤਾ ਗੁਜਰ ਕੌਰ ਜੀ ਦੀ। 400 ਸਾਲਾ ਜਿਹੜੀ ਪੰਥ ਖਾਲਸੇ ਨੇ ਕਰਤਾਰਪੁਰ ਦੀ ਧਰਤੀ ਤੇ ਮਨਾਈ ਸੀ, ਉੱਥੇ ਵੀ ਕਿਸੇ ਨੂੰ ਯਾਦ ਨਹੀਂ ਆਈ। ਤੇ ਮੈਨੂੰ ਕਹਿਣਗੇ ਵੀ ਭਈ ਧਾਰਮਿਕ ਸਟੇਜ ਤੋਂ ਰਾਜਨੀਤਿਕ ਬੋਲਦਾ, ਮੈਂ ਬੋਲਦਾ ਰਾਜਨੀਤਿਕ, ਮੈਂ ਰਾਜਨੀਤਿਕ ਹਾਂ। ਮੇਰੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰਦੇ ਆ, ਤੇ ਜੇ ਮੈਂ ਨਹੀਂ ਬੋਲੂੰਗਾ ਹੋਰ ਕੌਣ ਬੋਲੂਗਾ?
ਇਹ ਜਥੇਬੰਦੀਆਂ ਹੀ ਕਰਾਮਾਤ ਹੁੰਦੀਆਂ। ਅਸੀਂ ਵੀ ਕਈ ਵਾਰੀ ਸੁੰਗੜ ਜਾਂਦੇ ਭਈ ਕੋਈ ਨਹੀਂ, ਇਦਾਂ ਹੀ ਆ। ਇਦਾਂ ਨਹੀਂ, ਤੱਕ ਕੇ ਸਾਰਾ ਕੁਝ ਹੋ ਰਿਹਾ। ਹੁਣ 400 ਸਾਲਾ ਗਾਹਾਂ ਆਉਣਾ ਅੰਮ੍ਰਿਤਸਰ ਦਾ, ਉਹ ਜਿਹੜਾ ਆਪਾਂ 2027 ਚ ਮਨਾਉਣਾ, ਉਹਦੇ ਲਈ ਵੀ ਅੱਜ ਤੋਂ ਸ਼ੁਰੂ ਕਰ ਦਿੱਤਾ। ਸੋ ਵੀਰੋ, ਮੈਂ ਕਹਿਣਾ ਚਾਹੁੰਦਾ, ਸ਼ਤਾਬਦੀਆਂ ਮਨਾਓ, ਜੀ ਆਇਆਂ ਨੂੰ, ਪਰ ਆਪਣੇ ਕਾਰਜ ਖੇਤਰ 'ਚ ਮਨਾਓ, ਸਾਨੂੰ ਕੋਈ ਦੁੱਖ ਨਹੀਂ। ਧਾਰਮਿਕ ਤੌਰ ਤੇ ਕਾਰਜ ਜਿਹੜੀਆਂ ਜਥੇਬੰਦੀਆਂ ਕਰਦੀਆਂ ਉਹ ਕਰਨ। ਤੇ ਮੈਂ ਜੇ ਹੁਣ ਇਸ ਕੱਲ ਦੇ ਬਾਰੇ ਬੋਲਣ ਲੱਗ ਪਿਆ, ਫੇਰ ਹੋਰ ਕਹਿਣਗੇ, ਪਰ ਮੈਂ ਕਹਿਣਾ ਚਾਹੁੰਦਾ ਵੀਰੋ, ਤਕੜੇ ਹੋਈਏ, ਇਨਸਾਫ।